ਇੱਕ ਵੱਡੇ ਸੰਘਰਸ਼ ਅਤੇ ਅਨੇਕਾਂ ਸ਼ਹਾਦਤਾਂ ਤੋਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਦੇਸ਼ ਆਜ਼ਾਦ ਹੋਇਆ, ਪਰ ਇਹ ਆਜ਼ਾਦੀ ਲੱਖਾਂ ਲੋਕਾਂ ਲਈ ਬਰਬਾਦੀ ਦਾ ਸੁਨੇਹਾ ਲੈ ਕੇ ਆਈ, ਕਿਉਂਕਿ ਜਦੋਂ ਦੇਸ਼ ਦੀ ਆਜ਼ਾਦੀ ਮੌਕੇ ਭਾਰਤ ਪਾਕਿਸਤਾਨ ਦੀ ਵੰਡ ਹੋਈ ਤਾਂ ਦੋਵਾਂ ਦੇਸ਼ਾਂ ਵਿਚਾਲੇ ਖਿੱਚੀ ਗਈ ਇਹ ਲੀਕ ਅਨੇਕਾਂ ਬੇਦੋਸ਼ੀਆਂ ਦੀ ਮੌਤ ਦਾ ਕਾਰਨ ਵੀ ਬਣੀ। ਭਾਰਤ ਪਾਕ ਵੰਡ ਦੌਰਾਨ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਦਸ ਲੱਖ ਤੋਂ ਵੱਧ ਪੰਜਾਬੀ ਨਿਰਦੋਸ਼ ਮਾਰੇ ਗਏ। ਲੱਖਾਂ ਪੰਜਾਬੀ ਆਪਣੇ ਭਰੇ ਘਰ ਛੱਡ ਕੇ ਬਰਬਾਦ ਹੋਣ ਦੇ ਲਈ ਮਜਬੂਰ ਹੋਏ। ਤਾਂ ਜਦੋਂ ਹਰ ਸਾਲ ਪੰਦਰਾਂ ਅਗਸਤ ਨੂੰ ਦੁਨੀਆ ਭਰ ਵਿੱਚ ਵਸਦੇ ਭਾਰਤੀਆਂ ਵੱਲੋਂ ਆਜ਼ਾਦੀ ਦੇ ਜਸ਼ਨ ਮਨਾਏ ਜਾਂਦੇ ਹੈ, ਤਾਂ ਉਹ ਲੋਕ ਜਿਨ੍ਹਾਂ ਨੇ ਭਾਰਤ ਪਾਕ ਵੰਡ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਸੀ, ਉਹਨਾਂ ਦੇ ਮਨਾਂ 'ਚ ਟੀਸ ਉੱਠਦੀ ਹੈ, ਉਹਨਾਂ ਦੇ ਜ਼ਖਮ ਮੁੜ ਤੋਂ ਹਰੇ ਹੋ ਜਾਂਦੇ ਹੈ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਥਾਣੇਦਾਰ ਹਰਭਜਨ ਸਿੰਘ ਨਾਲ, ਜਿਨ੍ਹਾਂ ਨੇ ਭਾਰਤ ਪਾਕ ਵੰਡ ਦਾ ਇਹ ਦਰਦਨਾਕ ਮੰਜ਼ਰ ਆਪਣੀ ਅੱਖੀਂ ਵੇਖਿਆ, ਇਸ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ। ਤੋਂ ਗੱਲਬਾਤ ਕਰਾਂਗੇ ਸਰਦਾਰ ਹਰਭਜਨ ਸਿੰਘ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਪਹਿਲਾਂ ਆਪਣੇ ਬਾਰੇ ਦੱਸੋ ਥੋੜਾ ਜਿਹਾ। ਉਮਰ ਕਿੰਨੀ ਹੈ ਤੁਹਾਡੀ, ਪ੍ਰੋਫੈਸ਼ਨ ਪੱਖੋਂ ਸੀ ਕਿਸ ਕਿੱਤਾ ਕੀ ਕਰਦੇ ਰਹੇ ਹੋ, ਕਿਸ ਕਿੱਤੇ ਨਾਲ ਜੁੜੇ ਰਹੇ ਹੋ?
ਮੇਰਾ ਉਦੋਂ ਮੈਂ ਛੋਟਾ ਬੱਚਾ ਹਾਂ, ਦਸ ਸਾਲ ਦਾ। ਮੇਰਾ ਨਾਂ ਜਦੋਂ ਦੇਸ਼ ਆਜ਼ਾਦ ਹੋਇਆ।
ਜਦੋਂ ਦੇਸ਼ ਆਜ਼ਾਦ ਹੋਇਆ ਕਿੱਥੇ ਰਹਿੰਦੇ, ਕਿੱਥੇ ਸੀ?
ਮੇਰਾ ਪਿੰਡ ਸੀ ਅਠਾਸੀ ਚੱਕ ਰੂੜਾ, ਜ਼ਿਲ੍ਹਾ ਲਾਇਲਪੁਰ, ਤਹਿਸੀਲ ਜਟਕੋਟ।
ਜ਼ਾਹਰ ਜਿਹੀ ਗੱਲ ਹੈ, ਇੱਕ ਵੱਡਾ ਸੰਘਰਸ਼ ਲੜਿਆ ਸੀ ਅਸੀਂ, ਬੜੀ ਜਦੋਜਹਿਦ ਹੋਈ, ਬੜੀਆਂ ਕੁਰਬਾਨੀਆਂ ਹੋਈਆਂ। ਜਦੋਂ ਦੇਸ਼ ਆਜ਼ਾਦ ਹੋਣ ਦਾ ਸੁਨੇਹਾ ਮਿਲਿਆ, ਕਿੰਨੀ ਕੁ ਖੁਸ਼ੀ ਸੀ ਉਦੋਂ?
ਕੋਈ ਖੁਸ਼ੀ ਨਹੀਂ, ਅਨਾਉਂਸਮੈਂਟ ਹੋ ਗਿਆ ਇਹ ਵੀ ਇਹ ਦੇਸ਼ ਛੱਡਣਾ ਪੈਣਾ ਤੁਹਾਨੂੰ। ਇਸ ਵਕਤ ਸਾਨੂੰ ਕੋਈ ਖੁਸ਼ੀ ਨਹੀਂ ਸੀ ਬਿਲਕੁਲ ਹੀ। ਅਸੀਂ ਬਹੁਤ ਦੁਖੀ ਸਾਂ ਉਸ ਟਾਈਮ ਕਿ ਘਰ ਛੱਡ ਕੇ ਜਾਵਾਂਗੇ ਅਸੀਂ। ਘਰ ਜਿਹੜੇ ਭਰੇ ਬਣਾਏ ਛੱਡੇ ਸੌਖੇ ਨਹੀਂ ਗਏ, ਭਰੇ ਘਰ ਛੱਡ ਕੇ ਅਸੀਂ ਆ ਗਏ ਇੱਧਰ।
ਕਿ ਕਿਸ ਤਰ੍ਹਾਂ ਇਹ ਸ਼ੁਰੂਆਤ ਹੋਈ ਘਰ ਛੱਡਣ ਦੀ?
ਪਹਿਲਾਂ ਅਨਾਉਂਸਮੈਂਟ ਹੋ ਗਈ ਸੀ ਵੀ ਲੋਹਾ ਖੰਡ ਚ ਰਹੀ ਹੁੰਦੀ ਆ, ਟੋਡੀ ਨੂੰ ਵੋਟ ਪਾਈ ਹੁੰਦੀ ਆ, ਬਸ ਆ
ਹੂੰ ਵੀ ਛੱਡਣੇ ਪੈਣੇ ਘਰ, ਆਪਣਾ ਸਮਾਨ ਸਾਂਭ ਲਓ ਸਾਰਾ, ਹਨਾ?
ਆ ਛੱਡਣੇ ਪੈਣੇ ਸਾਰਾ। ਹਾਂ, ਇਹਨਾਂ ਜਿਹੜੀ ਗੌਰਮੈਂਟ ਸੀ ਨਾ ਉਦੋਂ ਹੀ, ਜਿਹੜੀ ਵਿਚਾਰ ਸੀ, ਇਹਨੇ ਲੋਹਾ ਤੇ ਖੰਡ ਜਿਹੜੀ ਸੀਜ ਕਰਦੀ ਸੀ, ਕਬਜ਼ੇ ਕਰ ਰਹੀ ਸੀ ਵੀ ਨਹੀਂ ਦੇਣੀ ਇਹਨੂੰ,
ਅੱਛਾ, ਤਿਆਰੀ ਯਾਨੀ ਪਹਿਲਾਂ ਹੀ ਪਲਾਨ ਸਾਰਾ ਤਿਆਰ ਸੀਗਾ।
ਜਾਓ ਜਾਓ, ਹਾਂ ਛੱਡਣਾ ਪੈਣਾ।
ਜਦੋਂ ਰਵਾਨਾ ਹੋਏ ਉੱਥੋਂ ਆਪਣੇ ਘਰ ਤੋਂ, ਜ਼ਾਹਰ ਜਿਹੀ ਗੱਲ ਹੈ ਬੜਾ ਦੁਖਦਾਈ ਮਾਹੌਲ ਹੋਣਾ, ਬੜਾ ਦੁੱਖ ਹੋਣਾ। ਪਰਿਵਾਰ 'ਚ ਉਦੋਂ ਕੌਣ ਕੌਣ ਸੀ ਤੁਹਾਡੇ ਨਾਲ?
ਮੇਰੇ ਮੇਰੇ ਤੋਂ ਵੱਡੇ ਤਿੰਨ ਭਰਾ ਹੋਰ ਸਨ, ਅਸੀਂ ਚਾਰ ਭਰਾ ਸਨ। ਇੱਕ ਸਾਡਾ ਬਾਪ, ਇੱਕ ਸਾਡੀ ਛੋਟੀ ਭੈਣ ਸੀ ਅੱਠ ਨੌ ਸਾਲ ਦੀ, ਅਤੇ ਮਾਤਾ ਜੀ, ਅਤੇ ਇਹ ਸਾਡਾ ਪਰਿਵਾਰ ਸਾਰਾ।
ਮਾਤਾ ਜੀ, ਯਾਨੀ ਤੁਸੀਂ ਸੀਗੇ ਸੱਤ ਜੀ, ਸੱਤ ਜੀ ਸੀ ਤੁਸੀਂ।
ਸਭ ਤੋਂ ਛੋਟਾ, ਸਭ ਤੋਂ ਛੋਟਾ ਮੈਂ ਹਾਂ। ਹਾਂ, ਸੱਤ ਹੀ ਹੈ। ਅਤੇ ਅਸੀਂ ਇੱਕ ਨੌਕਰ ਰੱਖਿਆ ਹੁੰਦਾ ਸੀਗਾ, ਉਹਦਾ ਨਾਂ ਸੀ ਨੈਤੀ।
ਅੱਛਾ ਜੀ।
ਅਤੇ ਮੈਂ ਲਾਗੇ ਬੈਠਾ ਹਾਂ ਅਤੇ ਬਾਪ ਸਾਡੇ ਕਹਿਣ ਲੱਗੇ, ਨੈਤੀ ਪੁੱਤ, ਅਸੀਂ ਤਾਂ ਤੁਰ ਜਾਣਾ ਹੁਣ, ਤਾਂ ਸਾਡਾ ਸਮਾਨ ਭਰਿਆ ਪਿਆ ਘਰ ਅਤੇ ਤੂੰ ਲੈ ਜਾ। ਉਹ ਕਹਿਣ ਲੱਗਾ, ਸਰਦਾਰ ਜੀ, ਮੈਂ ਤੁਹਾਡਾ ਕੁੱਤਾ, ਤੁਹਾਡੇ ਟੋੜੇ ਤੋਂ ਪੜ੍ਹਾਂ, ਮੈਂ ਨਹੀਂ ਕਰ ਸਕਦਾ, ਮੈਂ ਨਹੀਂ ਜਾਉ, ਮੈਂ ਮੈਂ ਨਹੀਂ ਚੁੱਕਣਾ ਇਹ।
ਮਾਤਾ ਪਿਤਾ ਸਾਰਿਆਂ ਨੇ ਬਹੁਤ ਦੁਖੀ ਹੋਣਗੇ ਜਦੋਂ ਘਰ ਛੱਡਣਾ।
ਬੜੇ ਦੁਖੀ ਹੋਏ, ਬੜੇ ਦੁਖੀ ਹੋਏ ਸਾਂ।
ਜਦੋਂ ਉੱਥੋਂ ਚੱਲੇ ਫਿਰ ਕਿੰਨਾ ਕੁ ਸਮਾਨ ਨਾਲ ਲਿਜਾ ਸਕੇ ਉਦੋਂ? ਕੀ ਮੰਜ਼ਰ ਕੀ ਸੀ ਉਦੋਂ? ਵੱਢ ਟੁੱਕ ਕਹਿੰਦੇ ਬਹੁਤ ਹੋਈ ਸੀ ਉਦੋਂ।
ਪਹਿਲੇ ਦਿਨ ਪਹਿਲੇ ਦਿਨ ਤੇ ਸਮਾਨ ਥੋੜ੍ਹਾ ਅਸੀਂ ਜ਼ਿਆਦਾ ਰੱਖ ਲਿਆ, ਕਿਉਂ ਇੱਕ ਰਾਤ ਹੀ ਕੱਟੀ ਨਾ, ਅਸੀਂ ਕਿਹਾ ਵੀ ਨਹੀਂ ਜਾਣਾ। ਫਿਰ ਸਾਰਾ ਸਮਾਨ ਸੁੱਟਤਾ, ਬਿਲਕੁਲ ਥੋੜ੍ਹਾ, ਸਲਾਈਟਲੀ ਥੋੜ੍ਹਾ ਸਮਾਨ ਜਿਹੜੀ ਜ਼ਰੂਰੀ ਸੀ, ਬਾ ਗਹਿਣੇ ਗੁਣੇ ਸੀਗੇ।
ਬੜੀਆਂ ਜ਼ਰੂਰੀ ਚੀਜ਼ਾਂ ਜਿਹੜੀਆਂ ਹੁੰਦੀਆਂ, ਜਾਂ ਕੋਈ ਗਹਿਣੇ ਲੱਤੇ ਰੱਖ ਲਏ ਹੋਣੇ।
ਬਾਕੀ ਰੁਪਈਆ ਤਾਂ ਮਿਲਦਾ ਨਹੀਂ ਸੀਗਾ, ਰੁਪਈਆ ਘੱਟ, ਬਹੁਤ ਘੱਟ ਮਿਲਦਾ ਸੀ ਨਾ। ਜਿਹੜਾ ਸੋਨਾ ਸੀ ਮਸਾਂ ਸਾਡੀ ਕੋਲ ਸੀ, ਮੈਨੂੰ ਨਹੀਂ ਪਤਾ ਕਿੰਨਾ ਸੀਗਾ, ਉਹ ਲੈ ਗਏ। ਅਤੇ ਦੋ ਬਲਦ ਅਤੇ ਦੋ ਆਪਣੇ ਮੱਝਾਂ, ਗੱਡੇ ਜੋੜ ਲਏ ਬਲਦ ਜਿਹੜੇ ਆ, ਮੱਝਾਂ ਲਾ ਲਈਆਂ, ਤੁਰ ਪਏ।
ਤੇ ਫਿਰ
ਜਿਹੜਾ ਸਮਾਨ ਸੀ ਉੱਤੇ ਅਸੀਂ ਕਿਉਂ ਅਸੀਂ ਦਿਖਾਣਾ ਹੀ ਆ, ਲੋਕਾਂ ਨੇ ਸੂਏ ਮਾਰ ਕੇ ਨਾ ਉੱਥੇ ਦਾ ਸਾਰਾ ਖਰਾਬ ਕਰ ਦਿੱਤਾ। ਤੁਰ ਪਏ। ਢਾਈ ਸੌ ਦਾ ਕਾਫਲਾ ਸੀ ਸਾਡਾ, ਗੱਡੇ ਦਾ ਕਾਫਲਾ ਸੀ, ਇੱਕ ਲਾਈਨ 'ਤੇ ਚੱਲਦੇ ਸੀ, ਇੱਕੋ ਪਿੰਡ ਦੇ, ਇੱਕੋ ਪਿੰਡ ਚੱਲਦੇ ਹੁੰਦੇ ਸੀ ਸਾਰੇ ਸਿੱਖ ਪਰਿਵਾਰ, ਸਾਰੇ ਸਰਦਾਰ ਹੀ ਹੋਣੇ ਸੀ ਇੱਥੇ ਸਿੱਖ ਜਿਹੜੇ।
ਢਾਈ ਸੌ ਗੱਡੇ ਦਾ ਕਾਫਲਾ ਸੀ, ਯਾਨੀ ਸਾਰੇ ਇੱਕੋ ਪਿੰਡ ਦੇ ਹੋਣੇ ਜਿੰਨੇ ਸੀ, ਸਾਰੇ ਸਿੱਖ ਪਰਿਵਾਰ ਸੀ। ਤੇ ਪਰ ਦੱਸਿਆ ਜਾਂਦਾ, ਜਿੰਨਾ ਕੁ ਸੁਣੀਦਾ ਚਸ਼ਮਦੀਦ ਗਵਾਹਾਂ ਤੋਂ, ਵੀ ਹਮਲੇ ਬੜੇ ਹੁੰਦੇ ਸੀ, ਵੱਢ ਟੁੱਕ ਬੜੀ ਹੁੰਦੀ ਸੀ, ਕੁੜੀਆਂ ਚੱਕ ਕੇ ਲੈ ਜਾਂਦੇ ਸੀ, ਮਤਲਬ ਲੇਡੀਜ਼ ਸੇਫ ਨਹੀਂ ਸੀਗੀਆਂ ਉਦੋਂ।
ਹਾਂ ਹਾਂ, ਇਸੇ ਤਰ੍ਹਾਂ ਹੀ। ਅਤੇ ਢਾਈ ਸੌ ਆਪਣੇ ਗੱਡੇ ਕਾਫਲਾ ਸੀ ਨਾ, ਅਤੇ ਚੱਲਦੇ ਹੁੰਦੇ ਆ ਦਿਨੇ ਦਿਨੇ, ਜਿੱਥੇ ਸ਼ਾਮ ਨੂੰ ਪੈਣਾ ਉੱਥੇ ਖੜ੍ਹੀ ਕਰ ਦੇਣਾ, ਉੱਥੇ ਵਾਰਾਂ ਪੈਣੀਆਂ ਸਾਨੂੰ, ਲੁੱਟਣ ਵਾਸਤੇ ਪੈਣਾ ਲੋਕਾਂ ਨੂੰ ਹੈਂ। ਅਤੇ ਅੱਗੋਂ ਫਿਰ ਅਸੀਂ ਖੜ੍ਹੇ ਹੋਣਾ, ਜਿਹੜੇ ਸਿਆਣੇ ਆਦਮੀ ਸੀ, ਹੂੰ ਮੁਕਾਬਲਾ ਕਰਨਾ ਡਟ ਕੇ ਵੀ ਸਾਡਾ ਕੀ ਹੋ ਰਿਹਾ ਹੈ। ਹਾਂ, ਅਤੇ ਉੱਥੇ ਥੱਲੇ ਜ਼ਮੀਨ ਦੇ ਪੁ ਥੱਲੇ ਪੁੱਟ ਕੇ ਚੁੱਲ੍ਹਾ, ਹੂੰ ਅਤੇ ਉੱਥੇ ਰੋਟੀ ਮਾੜੀ ਮੋਟੀ ਪਕਾ ਲਈ, ਰੋਟੀ ਪਕਾਉਣੀ ਸੀ, ਐ ਝੁਲਕਾ ਸੀਗਾ, ਹੋਰ ਕੀ ਸੀ।
ਪਰ ਇਹ ਭਰੇ ਪੂਰੇ ਘਰ ਛੱਡ ਕੇ, ਜ਼ਮੀਨਾਂ ਜਾਇਦਾਦ ਛੱਡ ਕੇ ਬੜਾ ਮੁਸ਼ਕਲ ਕੰਮ ਸੀ।
ਮਜਬੂਰੀ ਹਾਂ, ਕੀ ਕਰ ਸਕਦੇ ਹਾਂ ਅਸੀਂ? ਕੁਝ ਨਹੀਂ ਕਰ ਸਕਦੇ। ਹੂੰ ਜੋ ਆਰਡਰ ਹੀ ਹੋਵੇ ਫਿਰ ਕੀ ਆ ਵੀ ਜਿਹੜਾ ਇਹ ਦੇਸ਼ ਆ ਦੋ ਹਿੱਸੇ ਵੰਡਿਆ ਗਿਆ, ਪਾਕਿਸਤਾਨ ਭਾਰਤ। ਅਸੀਂ ਇੱਧਰ ਆ ਗਏ, ਮੁਸਲਮਾਨ ਉੱਥੇ ਰਹਿ ਗਏ।
ਕਿੰਨੇ ਦਿਨਾਂ 'ਚ ਪਹੁੰਚੇ ਫਿਰ ਰਾਹ 'ਚ? ਤੁਸੀਂ ਦੇਖਿਆ, ਤੁਹਾਡੀ ਅੱਖਾਂ ਨੂੰ ਕੁਝ ਯਾਦ ਹੈ ਤੁਹਾਨੂੰ ਕਿ ਤੁਹਾਡੇ ਸਾਹਮਣੇ ਹੀ ਇਸ ਤਰ੍ਹਾਂ ਹਮਲੇ ਹੁੰਦੇ ਸੀ ਜਾਂ ਵੱਢ ਟੁੱਕ ਹੁੰਦੀ ਸੀ ਜਾਂ ਕਿੰਨੇ ਨੇ ਮਾਰੇ ਗਏ ਸੀ?
ਅਸੀਂ ਦੋ ਮਹੀਨੇ ਵਿੱਚ ਇੱਥੇ ਪਹੁੰਚੇ ਹਾਂ।
ਦੋ ਮਹੀਨੇ 'ਚ ਲਾਇਲਪੁਰ ਤੋਂ ਇੱਥੇ ਕਿੱਧਰ ਦੀ ਦਾਖਲ ਹੋਏ ਸੀ?
ਦੋ ਮਹੀਨੇ ਚ ਲਾਇਲਪੁਰ ਤੋਂ ਇੱਥੇ ਬਲਗੈਡ ਰਾਵੀ ਖੇਮਕਰਨ ਦੇ ਲਾਗੇ ਪੈਂਦੀ ਹੈ।
ਅੱਛਾ, ਖੇਮਕਰਨ ਵਾਲੇ ਪਾਸੇ ਦਾਖਲ ਹੋਏ ਸੀ, ਫਿਰ ਇੱਥੇ ਪਹੁੰਚੇ।
ਹਾਂ, ਇੱਥੋਂ
ਆ ਕੇ ਜ਼ਮੀਨ ਜਮੂਨ ਮਿਲ ਗਈ? ਸਰਕਾਰ ਤੋਂ ਕੁਝ ਮਿਲਿਆ ਸੀਗਾ?
ਇੱਕ ਸਾਲ ਬਾਅਦ ਮਿਲੀ ਸੀ। ਇਹ ਚੌਥਾ ਪੰਜਵਾਂ ਹਿੱਸਾ ਜ਼ਮੀਨ ਜਿਹੜੀ ਕੱਟੀ ਗਈ ਸਾਡੀ, ਚਾਰ ਹਿੱਸੇ ਮਿਲ ਗਈ ਸੀ। ਸਾਡੀ ਟੋਟਲ ਪੰਜਾਹ ਕਿੱਲੇ ਸੀਗੀ ਜ਼ਮੀਨ ਤੇ ਚਾਲੀ ਮਿਲੀ ਸੀ ਸਾਨੂੰ, ਚਾਲੀ ਮਿਲੀ।
ਚਾਲੀ ਮਿਲ ਗਈ ਸੀ। ਮਾਤਾ ਪਿਤਾ ਤਾਂ ਕਾਫੀ ਸਾਲ ਫਿਰ ਦੁਖੀ ਹੁੰਦੇ ਰਹੇ ਹੋਣੇ ਆ ਵੀ ਇੰਨਾ ਸਭ ਕੁਝ ਉੱਜੜ ਗਿਆ।
ਇੱਥੇ ਆ ਗਏ ਤੇ ਸਾਡੇ ਫਾਦਰ ਸਾਹਿਬ ਕਹਿਣ ਲੱਗੇ ਹੁਣ ਕਿੱਥੇ ਜਾਣਾ, ਤੇ ਮਾਤਾ ਜੀ ਸਾਡੇ ਕਹਿਣ ਲੱਗੇ ਜਾਣਾ ਕਿੱਥੇ, ਮੇਰੇ ਪੇਕੇ ਆ ਸਾਡੇ ਨਾਨਕੇ ਜਿਹੜੇ ਲਾਗੇ ਪੈਂਦਾ ਇੱਥੋਂ ਪਿੰਡ, ਉੱਥੇ ਅਸੀਂ ਆ ਗਏ। ਉੱਥੇ ਸਾਲ ਕੁ ਰਹੇ, ਉਹਨਾਂ ਸਾਨੂੰ ਬਿਸਤਰੇ, ਗੁੜ ਗਾੜ, ਆਟਾ ਉਟਾ ਇੱਕ ਇੱਕ ਡੰਗਰ ਦੇ ਦਿੱਤਾ। ਹਾਂ ਚਲੋ ਤੁਸੀਂ ਨਿਰਬਾਹ ਕਰੋ ਆਪਣਾ। ਫਿਰ ਸਾਡੀ ਅਲਾਟਮੈਂਟ ਹੋ ਗਈ ਉੱਥੇ, ਪਿੰਡ ਚਲੇ ਗਿਆ।
ਜਦੋਂ ਜ਼ਮੀਨ ਮਿਲ ਗਈ, ਲਾਟ ਹੋ ਗਈ ਜ਼ਮੀਨ, ਫਿਰ ਉੱਥੇ ਚਲੇ ਗਏ।
ਅਲਾਟਮੈਂਟ
ਮਨ 'ਚ ਕਦੇ ਆਇਆ ਵੀ ਜਾ ਕੇ ਲਾਇਲਪੁਰ ਆਪਦੇ ਪਿੰਡ ਗੇੜਾ ਮਾਰ ਕੇ ਆਈਏ?
ਦਿਲ ਤੇ ਬਹੁਤ ਕਰਦਾ, ਪਰ ਮੇਰੀ ਹੁਣ ਸਿਹਤ ਜਿਹੜੀ ਅਲਾਉ ਨਹੀਂ ਕਰਦੀ ਵੀ ਮੈਂ ਜਾ ਕੇ ਉੱਥੇ ਵੇਖਾਂ। ਮੇਰੇ ਨਾਲ ਕੋਈ ਗਾਈਡ ਹੋਏ, ਬੱਚਾ ਹੋਏ, ਤਗੜਾ ਆਦਮੀ ਹੋਏ, ਮੈਂ ਜਾਵਾਂ ਵੇਖਾਂ।
ਮਾਤਾ ਪਿਤਾ ਨੇ ਲਾਇਆ ਚੱਕਰ ਉੱਥੇ ਦੁਬਾਰਾ ਕਿ ਨਹੀਂ?
ਨਹੀਂ, ਮੈਂ ਨਹੀਂ ਗਿਆ।
ਨਹੀਂ, ਮਾਤਾ ਪਿਤਾ ਨੇ ਤੁਹਾਡੇ ਉਹ ਕਦੋਂ ਪੂਰੇ ਹੋਏ?
ਨਹੀਂ, ਫਾਦਰ ਸਾਡੇ ਤੋਂ ਤੀਹ ਸਾਲ ਹੋ ਗਏ।
ਤੀਹ ਸਾਲ।
ਹਾਂ, ਮਾਤਾ ਨੂੰ ਇੰਨੇ ਹੋ ਗਏ।
ਤੇ ਮਾਤਾ ਜੀ ਨੂੰ ਯਾਦ ਕਰਦੇ ਰਹੇ ਹੋਣੇ ਅਖੀਰ ਤੱਕ? ਉਹ ਯਾਦ ਬੜਾ ਕਰਦੇ ਰਹੇ ਹੋਣੇ ਪਾਕਿਸਤਾਨ ਨੂੰ।
ਹੂੰ। ਬੜੇ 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 ਬੜਾ ਪਿਆਰ ਹੁੰਦਾ ਸੀਗਾ, ਇਹ ਥੋੜ੍ਹਾ ਨਹੀਂ, ਬੜਾ ਪਿਆਰ ਹੁੰਦਾ ਸੀ। ਅਸੀਂ ਉਸ ਟਾਈਮ ਤੇ ਘਰ ਜਿਹੜੇ ਕੱਚੇ ਹੁੰਦੇ ਸੀਗੇ ਵੀ ਪੱਕੇ ਬਣਾਈਏ, ਅਸੀਂ ਇੱਟਾਂ ਸਟਾਈਆਂ, ਸਰੀਆ, ਮਿੱਟੀ, ਸਭ ਕੁਛ ਮਹੀਨਾ ਡੇਢ ਮਹੀਨਾ ਪਹਿਲਾਂ ਉਹਨਾਂ ਚਿਰ ਨੂੰ ਆਰਡਰ ਹੋ ਗਏ, ਇੱਧਰ ਆ ਗਏ, ਉੱਥੇ ਰਹਿ ਗਏ।
ਰਹਿ ਗਿਆ ਸਾਰਾ ਕੁਝ। ਅੱਜ ਵੀ ਲੋਕ ਵੈਸੇ ਦੋਵਾਂ ਪਾਸੇ, ਪੰਜਾਬ ਚੜ੍ਹਦੇ ਦੇ ਆ ਜਾਂ ਲਹਿੰਦੇ ਦੇ ਆ, ਇੱਕ ਦੂਜੇ ਨੂੰ ਪਿਆਰ ਕਰਦੇ ਆ। ਜਦੋਂ ਵੀ ਕੋਈ ਇੱਧਰੋਂ ਉੱਧਰ ਜਾਂਦਾ ਜਾਂ ਉੱਧਰੋਂ ਇੱਧਰ ਆਉਂਦਾ, ਲੋਕਾਂ ਦੇ ਮਨਾਂ 'ਚ ਅੱਜ ਵੀ ਇਹ ਹੈਗਾ, ਤਾਂਘ ਹੈਗੀ ਹੈ ਕਿ ਜਿਹੜੀ ਸਰਹੱਦ ਦੀ ਲਕੀਰ ਹੈ ਮਿਟਾ ਦਿੱਤੀ ਜਾਵੇ, ਸਰਹੱਦਾਂ ਖੋਲ੍ਹ ਦਿੱਤੀਆਂ ਜਾਣ, ਲੋਕ ਇੱਕ ਦੂਜੇ ਨੂੰ ਮਿਲਣ।
ਅਸੀਂ ਆਪ ਚਾਹੁੰਦੇ ਹਾਂ ਵੀ ਇੱਕ ਹੀ ਹੋਈਏ। ਉਹ ਸਾਡੇ ਭਰਾ ਨੇ, ਅਸੀਂ ਪੰਜਾਬ ਤੇ ਲਾਹੌਰ ਹੀ ਆ, ਸਾਡਾ ਵੀ ਪੰਜਾਬ ਆ, ਉਹ ਵੀ ਪੰਜਾਬ ਹੀ ਆ।
ਹਰ ਸਾਲ ਪੰਦਰਾਂ ਅਗਸਤ ਬੜੇ ਧੂਮ-ਧਾਮ ਨਾਲ ਮਨਾਉਂਦੇ, ਜਿੱਥੇ ਕਿਤੇ ਵੀ ਭਾਰਤੀ ਵਸਦਾ ਹੈ।
ਹਾਂ, ਉਹ ਚੌਦਾਂ ਅਗਸਤ ਨੂੰ ਮਨਾਉਂਦੇ ਆ, ਸਾਡੇ ਸਾਢੇ ਪੰਦਰਾਂ ਮਨਾਉਂਦੇ ਆ।
ਪਾਕਿਸਤਾਨ ਚੌਦਾਂ ਅਗਸਤ ਮਨਾਉਂਦਾ, ਅਸੀਂ ਪੰਦਰਾਂ ਅਗਸਤ ਮਨਾਉਂਦੇ ਹਾਂ। ਪਰ ਤੁਹਾਡੇ ਮਨ 'ਚ ਕੀ ਚੱਲਦਾ ਹੁੰਦਾ ਜਦੋਂ ਇਹ ਚੌਦਾਂ ਪੰਦਰਾਂ ਅਗਸਤ ਆਉਂਦੀ ਹੈ,
ਜਦੋਂ
ਅਗਸਤ ਮਹੀਨਾ ਚੜ੍ਹਦਾ?
ਪਾਰਟੀਸ਼ਨ ਹੋਈ ਆ ਤੇ ਗੁਰਦਾਸਪੁਰ, ਪਠਾਨਕੋਟ ਇਹ ਦੋ ਦਿਨ ਬਾਅਦ ਵਿੱਚ ਭਾਰਤ ਵਿੱਚ ਆਏ ਆ। ਪਹਿਲਾਂ ਪਾਕਿਸਤਾਨ ਦੇ ਵਿੱਚ ਆ ਗਏ ਸੀ।
ਅੱਛਾ ਜੀ। ਮੇਰਾ ਸਵਾਲ ਇਹ ਸੀ ਕਿ ਜਦੋਂ ਸਾਰੇ ਪਾਸੇ ਆਜ਼ਾਦੀ ਦੇ ਜਸ਼ਨ ਮਨਾਏ ਜਾਂਦੇ ਹਰ ਸਾਲ, ਚੌਦਾਂ ਅਗਸਤ ਨੂੰ ਪਾਕਿਸਤਾਨ, ਪੰਦਰਾਂ ਅਗਸਤ ਨੂੰ ਭਾਰਤ ਵਾਲੇ ਪਾਸੇ, ਤੁਹਾਡੇ ਮਨਾਂ 'ਚ ਕੀ ਚੱਲਦਾ? ਉਹ ਸਾਰਾ ਮੰਜ਼ਰ ਯਾਦ ਆਉਂਦਾ ਫਿਰ ਹਰ ਸਾਲ?
ਬਿਲਕੁਲ, ਫਿਰ ਕਿਉਂ ਨਹੀਂ ਯਾਦ ਆਉਂਦੀ ਆਪਣੀ ਜਿੱਥੇ ਜਨਮ ਭੂਮੀ ਹੈਗੀ ਆ, ਯਾਦ ਆਉਂਦੀ ਆ ਵੀ ਕਿੱਥੇ ਜੰਮੇ, ਉਹ ਘਰ ਛੱਡ ਕੇ ਅਸੀਂ ਇੱਥੇ ਆ ਵਸੇ।
ਦੁੱਖ ਹੁੰਦਾ?
ਦੁੱਖ ਹੁੰਦਾ, ਕੀ ਕਰੀਏ, ਮਜਬੂਰ ਆ।
ਕੋਈ ਸਰਕਾਰਾਂ ਨੂੰ ਅਪੀਲ ਕਰਨੀ ਚਾਹੋਗੇ?
ਸਰਕਾਰ ਨੂੰ ਇਹ ਅਪੀਲ ਆ ਵੀ ਵੀਜ਼ੇ ਖੋਲ੍ਹ ਦੇਣ ਤੇ ਸਾਨੂੰ ਗਾਈਡ ਚਾਹੇ ਸਾਡੇ ਬੱਚੇ ਨਾਲ ਭੇਜਣ, ਅਸੀਂ ਜਾ ਕੇ ਵੇਖੀਏ।
ਹੈਗੀ ਇੱਛਾ ਹੈਗੀ ਕਿ ਇੱਕ ਵਾਰੀ ਜ਼ਰੂਰ ਵੇਖ ਕੇ ਆਵਾਂ, ਇੱਕ ਵਾਰੀ ਪਿੰਡ ਵੇਖ ਕੇ ਆਉਣਾ।
ਇੱਛਾ ਹੈਗੀ ਆ, ਵੇਖ ਕੇ ਆਈਏ।
ਕੀ ਕੀ ਯਾਦਾਂ ਨੇ ਪਿੰਡ ਦੀਆਂ ਹਾਲੇ ਤੱਕ?
ਸਾਡਾ ਪਿੰਡ ਬਹੁਤ ਤਕੜਾ ਸੀਗਾ। ਹਰ ਉੱਥੇ ਹੈਗੇ ਆ ਬੜੇ ਬੜੇ ਖੁੱਲ੍ਹੇ ਬਾਜ਼ਾਰ ਹੁੰਦੇ ਸੀਗੇ। ਹੂੰ ਸਾਡਾ ਘੱਟ ਤੋਂ ਘੱਟ ਛੇ ਸੌ ਪਿੰਡ ਘਰ ਹੋਣਾ ਪਿੰਡ ਦਾ ਜਿਹੜਾ, ਅਤੇ ਉੱਥੇ ਜਦੋਂ
ਸਿੱਖਾਂ ਦੇ ਘਰ ਜ਼ਿਆਦਾ ਸੀ?
ਹਾਂਜੀ ਸਿੱਖਾਂ ਜ਼ਿਆਦਾ ਜੀ, ਸੁਨਿਆਰੇ ਵੀ ਸੀਗੇ, ਘੁਮਿਆਰ, ਸਾਰੇ ਹਰ ਇੱਕ ਕੌਮ ਹੈਗੀ ਸੀ ਉੱਥੇ।
ਅੱਛਾ ਜੀ। ਹੋਣੀ ਹੈ,
ਮੈਂ ਉਦੋਂ ਚੌਥੀ ਕਲਾਸ ਪੜ੍ਹਦਾ ਹੁੰਦਾ ਹਾਂ। ਹੂੰ ਅਤੇ ਫਿਰ ਇੱਥੇ ਆ ਪੜ੍ਹਨੇ ਪਏ ਅਤੇ ਪੰਦਰਾਂ ਵੀਹ ਦਿਨ ਪੜ੍ਹਨੇ ਪਏ। ਫਿਰ ਕਹਿੰਦੇ ਵੀ ਉਰਦੂ ਨਹੀਂ ਚੱਲੇਗਾ ਹੁਣ, ਹੁਣ ਪੰਜਾਬੀ ਚੱਲਣੀ ਆ, ਹੁਣ ਜੇ ਤੁਸੀਂ ਪੜ੍ਹਨਾ ਪਹਿਲੀ 'ਚ ਪੜ੍ਹਨੇ ਪੈ ਗਏ। ਫਿਰ ਅਸੀਂ ਪਹਿਲੀ 'ਚ ਪੜ੍ਹਨੇ ਪਿਆ।
ਯਾਨੀ ਉੱਥੇ ਚੌਥੀ ਤੱਕ ਪੜ੍ਹੇ ਸੀ, ਆ ਕੇ ਫਿਰ ਕਿਉਂਕਿ ਤੁਹਾਨੂੰ ਪੰਜਾਬੀ ਨਹੀਂ ਆਉਂਦੀ ਸੀ, ਉਰਦੂ ਆਉਂਦੀ ਸੀ, ਤੇ ਫਿਰ ਇੱਥੇ ਆ ਕੇ ਪਹਿਲੀ ਕਲਾਸ ਤੋਂ ਦੁਬਾਰਾ ਸ਼ੁਰੂ ਕਰਨਾ ਪਿਆ ਪੰਜਾਬੀ 'ਚ।
ਹਾਂ, ਨਹੀਂ ਆਉਂਦੀ। ਆਹੋ, ਪਹਿਲੀ ਕਲਾਸ 'ਚ। ਹਾਂ,
ਉਰਦੂ ਯਾਦ ਆ ਤੁਹਾਨੂੰ
ਥੋੜ੍ਹਾ ਬਹੁਤ,
ਥੋੜ੍ਹੀ ਬਹੁਤੀ?
ਜ਼ਿਆਦਾ ਨਹੀਂ। ਕੋਈ ਚੀਜ਼ ਦਾ ਪ੍ਰੈਕਟਿਸ ਹੁੰਦੀ ਆ ਫੇਰ ਹੀ ਆ।
ਹੂੰ।
ਹੁਣ ਪ੍ਰੈਕਟਿਸ ਨਹੀਂ ਹੈਗੀ ਉਹਦੀ। ਆਪਣਾ ਨਾਂ ਲਿਖਦਾ ਬਸ, ਨਾਂ ਲਿਖਦਾ।
ਅੱਛਾ, ਨਾਮ ਲਿਖ ਲੈਂਦੇ ਹੋ।
ਉੱਥੇ ਜਿਹੜੇ ਟੀਚਰ ਹੁੰਦੇ ਸੀ ਨਾ, ਇੱਥੇ ਕਹਿੰਦੇ ਸਰ ਚਾਹੇ ਮਾਸਟਰ ਜੀ, ਉੱਥੇ ਹੀ ਮੁੱਲਾ ਜੀ ਕਹਿੰਦੇ ਹੁੰਦੇ ਹਾਂ।
ਮੁੱਲਾ ਜੀ।
ਹਾਂ, ਮੇਰਾ ਕਲਾਸ ਫੈਲੋ ਸੀ ਗੁਲਜ਼ਾਰ ਅਹਿਮਦ, ਮੇਰੇ ਨਾਲ ਪੜ੍ਹਦਾ ਹੁੰਦਾ ਸੀ ਉਹ। ਉਹਦਾ ਬੜਾ ਪ੍ਰੇਮ ਸੀ ਮੇਰੇ ਨਾਲ। ਹੈਂ, ਕਦੀ ਉਹਨਾਂ ਘਰ ਚਲੇ ਜਾਣਾ, ਕਦੀ ਮੈਂ ਉਹਨੂੰ ਲੈ ਆਉਣਾ ਘਰ ਆਪਣੇ ਘਰ ਆਪਣੇ। ਹੈਂ, ਅਤੇ ਇਸ ਤਰ੍ਹਾਂ ਇਸ ਤਰ੍ਹਾਂ ਚੱਲਦਾ ਰਿਹਾ
ਜੇ ਜੇ ਗੁਲਜ਼ਾਰ ਅਹਿਮਦ ਤੁਹਾਡਾ ਜਿਹੜਾ ਯਾਰ ਸੀ ਅੱਜ ਦੇਖਦਾ ਹੋਵੇ ਤੁਹਾਨੂੰ ਤੇ ਉਹਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਯਾਰ। ਮੈਨੂੰ ਕਹਿੰਦਾ ਭਾਈ ਕੁਝ ਮਿਲ ਜੇ ਬੜਾ ਪ੍ਰੇਮ ਆਏਗਾ। ਹੈਂ, ਉਹਨੇ ਬੜਾ ਖੁਸ਼ ਹੋਣਾ, ਮੈਂ ਵੀ ਬੜਾ ਖੁਸ਼ ਹੋਣਾ। ਹੈਂ, ਹਾਂ,
ਕਰਦਾ ਦਿਲ ਕੇ ਇੱਕ ਵਾਰੀ ਮਿਲੀਏ। ਹੈਂ,
ਦਿਲ ਕਰਦਾ ਮਿਲ ਜੇ, ਮਜਬੂਰ ਹਾਂ।
ਸ਼ਰਤਾਂ ਵੰਡੀਆਂ ਪੈ ਗਈਆਂ।
ਵੰਡੀਆਂ ਪੈ ਵੰਡੀਆਂ ਪੈ ਗਈਆਂ, ਨਹੀਂ ਜਾਣ ਦਿੰਦੇ ਕੇਵਲ।
ਚਾਹੇ ਆਜ਼ਾਦੀ ਦਾ ਸਤੱਤਰਵਾਂ ਵਰ੍ਹਾ ਮਨਾਇਆ ਜਾ ਰਿਹਾ ਹੈ, ਪਰ ਉਹ ਲੋਕ ਜੋ ਉੱਨੀ ਸੌ ਸੰਤਾਲੀ ਦੀ ਵੰਡ ਦੇ ਚਸ਼ਮਦੀਦ ਗਵਾਹ ਨੇ, ਜਿਨ੍ਹਾਂ ਨੇ ਆਪਣਿਆਂ ਦੀਆਂ ਜਾਨਾਂ ਗਵਾਈਆਂ, ਜਿਨ੍ਹਾਂ ਨੇ ਆਪਣੇ ਭਰੇ ਭੁਰੇ ਘਰ ਛੱਡ ਕੇ ਉੱਥੋਂ ਬਰਬਾਦ ਹੋਣ ਦੇ ਲਈ ਮਜਬੂਰ ਹੋਏ ਨੇ, ਉਹਨਾਂ ਲਈ ਆਜ਼ਾਦੀ ਦੇ ਜਸ਼ਨ ਕੋਈ ਮਾਇਨੇ ਨਹੀਂ ਰੱਖਦੇ। ਉਹਨਾਂ ਦੇ ਮਨਾਂ 'ਚ ਜੇ ਤਾਂਘ ਹੈ ਤਾਂ ਇਹੀ ਹੈ ਕਿ ਇੱਕ ਵਾਰੀ ਮੌਕਾ ਮਿਲੇ, ਆਪਣੇ ਉਸ ਪਿੰਡ ਦਾ ਗੇੜਾ ਮਾਰੀਏ, ਆਪਣੇ ਬਚਪਨ ਦੇ ਯਾਰਾਂ ਨੂੰ ਮਿਲੀਏ ਤੇ ਸਾਰੀਆਂ ਯਾਦਾਂ ਮੁੜ ਤੋਂ ਸਾਂਝੀਆਂ ਕਰੀਏ। ਇਹ ਤਸਵੀਰ ਹੈ ਭਾਰਤ ਪਾਕ ਵੰਡ ਦੀ, ਉਹ ਸਮਾਂ ਜਦੋਂ ਇੱਕ ਪਾਸੇ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਸੀ ਤਾਂ ਦੂਸਰੇ ਪਾਸੇ ਦਸ ਲੱਖ ਤੋਂ ਵੱਧ ਪੰਜਾਬੀਆਂ ਨੂੰ ਜਾਨ ਗਵਾਉਣੀ ਪਈ ਸੀ, ਬਰਬਾਦ ਹੋਣਾ ਪਿਆ ਸੀ। ਤੇ ਅੱਜ ਵੀ ਉਹ ਜ਼ਖਮ ਅੱਲੇ ਨੇ, ਹਰੇ ਨੇ। ਜਦੋਂ ਵੀ ਅਗਸਤ ਦਾ ਮਹੀਨਾ ਚੜ੍ਹਦਾ ਤਾਂ ਇਹਨਾਂ ਦੇ ਮਨਾਂ 'ਚ ਚੀਸ ਉੱਠਦੀ ਹੈ, ਟੀਸ ਉੱਠਦੀ ਹੈ ਕਿ ਆਖਰ ਪੰਜਾਬ ਨੂੰ ਇਸ ਸਭ ਦਾ ਸ਼ਿਕਾਰ ਕਿਉਂ ਹੋਣਾ ਪਿਆ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅਜਨਾਲਾ।